ਵਾਹਿਗੁਰੂ ਸ਼ਬਦ ਇਸ ਯੁੱਗ ਦਾ ਗੁਰੂ ਮੰਤਰ ਹੈ। ਵਾਹਿਗੁਰੂ ਦੇ ਨਾਮ ਨਾਲ ਹੀ ਸਾਨੂੰ ਸਾਰੀਆਂ ਖੁਸ਼ੀਆਂ ਮਿਲਦੀਆਂ। ਵਾਹਿਗੁਰੂ ਦੇ ਨਾਮ ਨਾਲ ਹੀ ਸਾਰੇ ਦੁੱਖਾਂ ਕਲੇਸ਼ਾਂ ਦਾ ਨਾਸ ਹੋ ਜਾਂਦਾ। ਵਾਹਿਗੁਰੂ ਦੇ ਨਾਮ ਨਾਲ ਹੀ ਖੁਸ਼ੀ ਨਸੀਬ ਹੁੰਦੀ ਹੈ। ਵਾਹਿਗੁਰੂ ਦੇ ਨਾਮ ਨਾਲ ਹੀ ਸਭ ਪਦਾਰਥਾਂ ਦੀ ਪ੍ਰਾਪਤੀ ਹੁੰਦੀ ਹੈ। ਵਾਹਿਗੁਰੂ ਦੇ ਨਾਮ ਦੀ ਮਹਿਮਾ ਦਾ ਅੰਤ ਨਹੀਂ। ਬੜੇ ਬੜੇ ਅਵਤਾਰੀ ਲੋਕ ਪਰਮੇਸ਼ਵਰ ਦੇ ਨਾਮ ਦਾ ਗੁਣ ਗਾਇਨ ਕਰ ਗਏ। ਬੜੇ ਬੜੇ ਤਪਸੀ ਲੋਕਾਂ ਨੇ ਵਾਹਿਗੁਰੂ ਦੀ ਮਹਿਮਾ ਨੂੰ ਆਪਣੀ ਕਲਮ ਨਾਲ ਲਿਖਤਾ। ਬ੍ਰਹਮਾ ਜਿਨ੍ਹਾਂ ਨੇ ਦੁਨੀਆ ਦੀ ਰਚਨਾ ਕਰੀ, ਉਹਨਾਂ ਨੇ ਵੇਦ ਰੂਪ ਵਿੱਚ ਬਾਣੀ ਰਚੀ। ਰਿਸ਼ੀਆਂ ਨੇ, ਮਹਾਤਮਾ ਲੋਕਾਂ ਨੇ ਸ਼ਾਸਤਰਾਂ ਦੀ ਰਚਨਾ ਕਰ ਗਏ। ਗੁਰੂ ਪਿਆਰਿਓ, ਪੁਰਾਣ, ਵੇਦ, ਸਿਮਰਤੀਆਂ, ਸ਼ਾਸਤਰ ਬਹੁਤ ਗ੍ਰੰਥ ਹੈ। ਇਹ ਗੁਰੂ ਮਹਾਰਾਜ ਨੇ ਕਿਰਪਾ ਕਰੀ ਹੈ। ਇਹ ਜੁਗਾਂ ਜੁਗੰਤਰਾਂ ਤੋਂ ਗੁਰਮੁਖ ਲੋਕ ਗ੍ਰੰਥਾਂ ਨੂੰ ਪੜ੍ਹਦੇ ਐ, ਸੁਣਦੇ ਐ, ਵਿਚਾਰਦੇ ਐ, ਜਾਪ ਹੁੰਦਾ। ਪਰ ਕਲਯੁਗ ਦੇ ਵਿੱਚ ਵਿਸ਼ੇਸ਼ ਕਿਰਪਾ ਸਾਡੇ ਤੇ ਗੁਰੂ ਜੀ ਨੇ ਕਰੀ। ਗੁਰੂ ਪਾਤਸ਼ਾਹ ਨੇ ਬਾਣੀ ਦੀ ਰਚਨਾ ਰਚੀ ਹੈ। ਗੁਰੂ ਬਾਣੀ ਦੇ ਵਿੱਚ ਪਾਤਸ਼ਾਹ ਕਹਿੰਦੇ, ਵਾਹ ਵਾਹ ਬਾਣੀ ਨਿਰੰਕਾਰ ਹੈ। ਇਹ ਜਿਹੜੀ ਬਾਣੀ ਹੈ ਨਾ, ਇਹ ਨਿਰੰਕਾਰ ਦਾ ਰੂਪ ਹੈ। ਗੁਰੂ ਪਾਤਸ਼ਾਹ ਬਾਣੀ ਵਿੱਚ ਬਖਸ਼ਿਸ਼ ਕਰਦੇ, ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸ਼ਤਾਰੈ। ਇਹ ਜਿਹੜੀ ਗੁਰੂ ਬਾਣੀ ਹੈ, ਇਹਦੇ ਤੇ ਨਿਸ਼ਚਾ ਕਰਕੇ ਜੀਵ ਤਰ ਜਾਂਦਾ ਤੇ ਬੇਭਰੋਸਗੀ ਨਾਲ ਮਰ ਵੀ ਜਾਂਦਾ। ਜਿਵੇਂ ਨੇ ਤਰਨਾ ਤੇ ਮਰਨ ਦਾ ਭਾਵ ਡੁੱਬਣਾ। ਇੱਕ ਅਸੀਂ ਸਮੁੰਦਰ ਚੋਂ ਪਾਰ ਹੋ ਜਾਂਦੇ ਹਾਂ, ਇੱਕ ਅਸੀਂ ਸਮੁੰਦਰ ਵਿੱਚ ਡੁੱਬ ਜਾਂਦੇ ਹਾਂ, ਗੋਤੇ ਲਾ ਜਾਂਦੇ ਹਾਂ। ਇਹ ਜਿਹੜਾ ਸੰਸਾਰ ਹੈ, ਇਹਨੂੰ ਭਵ ਸਾਗਰ ਕਹਿੰਦੇ ਆ। ਭਵ ਭਾਵ ਵਿਚਾਰ ਹੈ। ਉੱਤਮ ਵਿਚਾਰਾਂ ਨਾਲ ਮਨੁੱਖ ਤਰ ਜਾਂਦਾ, ਮੰਦੇ ਵਿਚਾਰਾਂ ਨਾਲ ਜੀਵ ਡੁੱਬ ਜਾਂਦਾ।
ਇਸ ਲਈ ਜਿਹੜੀ ਗੁਰੂ ਦੀ ਸੰਗਤ ਹੈ, ਇੱਥੇ ਆ ਕੇ ਸਾਡੇ ਵਿਚਾਰ ਉੱਤਮ ਹੋ ਜਾਂਦੇ ਆ। ਗੁਰੂ ਦੀ ਕਿਰਪਾ ਦੇ ਨਾਲ ਸਾਡਾ ਜਿਹੜਾ ਜੀਵਨ ਹੈ, ਇਹ ਸਫਲਾ ਹੁੰਦਾ।